ਉਧਰ ਵੀਪਰਾਕ ਪੈਸੇ ਲੈ ਕੇ ਕਹਿੰਦਾ ਸ਼ੇਅਰ ਨਹੀਂ ਕਰਦਾ ਗਾਣਾ ਆ ਵੀਪਰਾਕ ਹੀ ਆ ਉਹ ਮੈਂ ਤਾਂ ਸੱਚੀ ਮੈਂ ਯਾਰ ਆਪਣਾ opinion ਦੇ ਲਾ ਸਾਡਾ ਪੋਡਕਾਸਟ ਹੈ ਇਦਾਂ ਦਾ ਹੀ ਇੱਥੇ ਸੱਚੀ ਮੰਨਦੀਆਂ ਗੱਲਾਂ ਕਰੀਦੀ ਆ ਕੋਈ ਬਰਾਵਰਟੀ ਜੇ ਨਹੀਂ ਬੜੀਦਾ ਵੀਪਰਾਕ ਯਾਰ ਇਹ ਮੁੰਡੇ ਇਦਾਂ ਦੇ ਨਹੀਂ ਇੱਕ ਹਾਡੀ ਸੰਧੂ ਏ ਮੁੰਡਾ ਇੱਕ ਜਾਨੀ ਵੀਪਰਾਕ ਜਸੀ ਗੇਰ ਇਹ ਮੁੰਡੇ ਇਦਾਂ ਨਹੀਂ ਹੋਏ ਨੇ ਜਿਹੜੇ ਪੰਜਾਬ ਦੇ ਬਣ ਕੇ ਮੁੜ ਕੇ ਪੰਜਾਬ ਦੀ ਗਾਲੀ ਨਹੀਂ ਇਹਨਾਂ ਨੇ ਕਦੀ ਕੀਤੀ ਉਹ ਅਸੀਂ ਨਹੀਂ ਭਰਾਵੋ ਚਾਹਦੇ ਤੁਸੀਂ ਕਦੀ ਪਾਣੀਆਂ ਦੀ ਗੱਲ ਕਰੋ ਕੋਈ ਕਰੋ ਕਿ ਪੰਜਾਬੀ ਮਾਂ ਬੋਲੀ ਬੋਰਡਾਂ ਤੇ ਕਿਉਂ ਲਿਖੀ ਜਾ ਰਹੀ ਹੈ ਐਕਟਰ ਤੇ ਕੰਮ ਨਹੀਂ ਹੁੰਦੇ ਇਹਨਾਂ ਮੁੱਦਿਆਂ ਦੇ ਬੋਲਣਾ ਇਹਦਾ ਮਤਲਬ ਇਹ ਨਹੀਂ ਪੰਜਾਬ ਦੇ ਆ ਮੁੱਦੇ ਤੁਸੀਂ ਠਾਓ ਮਤਲਬ ਇਹ ਹੁੰਦਾ ਕਿ ਯਾਰ ਤੁਸੀਂ ਕਦੀ ਪੰਜਾਬ ਚ ਵੜੇ ਨਹੀਂ ਨਾ ਕਦੀ ਪੰਜਾਬੀ ਫਿਲਮ ਕੀਤੀ ਨਾ ਕਦੀ ਉਹ ਉਦਾਂ ਜਿੱਦਾਂ ਸਟਾਰਟਿੰਗ ਇੰਚ ਪੰਜਾਬੀ ਗਾਣੇ ਬਣਾਉਂਦੇ ਹੁੰਦੇ ਸੀ ਇਹ ਫੁੱਲ ਫੁੱਲ ਐਲਬਮਾਂ ਕਰਨੀਆਂ ਡੈਡੀਕੇਸ਼ਨ ਤੇ ਦਿੱਤੀ ਯਾਰ ਪਰ ਜਿੱਦ ਦੇ ਬੰਬੇ ਚ ਲੱਗੇ ਨੇ ਇਹ ਇਹਨਾਂ ਦੀ ਗੱਲ ਕਰਨ ਰਿਹਾ ਹਾਲਾਂਕਿ ਦਿਲਜੀਤ ਜਾ ਕੇ ਨਹੀਂ ਉਦਾਂ ਦਾ ਹੋਇਆ ਦਿਲਜੀਤ ਫਿਰ ਵੀ ਸਾਲ ਬਾਅਦ ਪੰਜਾਬੀ ਫਿਲਮ ਆਂਦਾ ਕਰਦਾ ਸਮਝਿਆ ਗੱਲ ਉਹਨੇ ਪੜੀ ਜੜਾ ਨਹੀਂ ਛੱਡੀਆਂ ਐਮ ਉਹ ਕਹਿੰਦਾ ਉਹਨੇ ਲਿਖ ਕੇ ਇੰਟਰਵਿਊ ਚ ਗਿਆ ਕਹਿੰਦਾ ਮੈਂ ਸਾਲ ਚ ਇੱਕ ਕਰਿਆ ਕਰਨੀ ਆ ਭਾ ਜੋ ਮਰਜੀ ਹੋ ਜੇ ਬਾਕੀ ਫਰੇਚੀ ਭਾਈ ਨੇ ਵੀ ਗੱਲ ਹੋਈ ਦਲਜੀਤ ਭਾਈ ਦੀ ਇਹਨੂੰ ਵੀ ਦੱਸਿਆ ਹੀ ਕਿ ਮੈਂ ਸਾਲਚ ਤੇ ਇਕ ਕਰਾਈ ਗੱਲ ਨਹੀਂ ਹੁਣ ਫਰੇਸ਼ੀ ਭਾਈ ਜੀ ਮਰਜੀ ਯਾਰ ਮੇਰੀ ਗੱਲ ਸੁਣੋ ਤੇ ਪੋਡਕਾਸਟ ਕਰਨਾ ਹੈ ਪੋਡਕਾਸਟ ਕਰਨਾ ਹੈ ਕਿ ਇਹਦਾ ਲੜਨਾ ਹੈ ਜਾਂ ਕੋਈ ਦੱਸ ਦਰਾਣੀ ਗੱਲਾਂ ਕੋਈ ਹਸਾਬ ਕਰਨਾ ਹੈਗਾ ਤਾਂ ਉਹ ਕਰ ਲੈ ਮੇਰਾ ਪਰ ਆਪਣਾ ਮੇਰਾ ਯਾਰ ਮੈਂ ਕਹਿ ਦਿਆ ਹੁਸਦਾ ਐਡੀ ਤੂੰ ਕੰਫੀਡੈਂਸ ਨਾਲ ਗੱਲ ਸੁਣਾ ਰੇ ਮੈਂ ਛੇ ਕਿ ਤੈਨੂੰ ਕਿਹਾ ਹੋਵੇ ਮੈਂ ਇੰਟਰਵਿਊ ਸੁਣੀ ਇੰਟਰਵਿਊ ਸੁਣੀ ਵੈਸੇ ਵੈਸੇ ਬੜੇ ਸਿੰਗਰਾਂ ਦੇ ਫੋਨ ਆਉਂਦੇ ਮੈਨੂੰ ਵੀ ਤੁਹਾਨੂੰ ਪਤਾ ਸਾਰ ਦਿਨ ਹਾਏ ਇਹ ਤੇ ਗੱਲ ਹੈ ਨਹੀਂ ਨਹੀਂ ਵਾਕਿਆ ਸਹੀ ਗੱਲ ਹੈ ਹਾਲਾਂਕਿ ਮੈਂ ਜਿੱਦ ਮੈਨੂੰ ਫਰੇਸ਼ੀ ਭਾਈ ਕਹਿੰਦੇ ਨਾ ਮੇਰੇ ਯਾਰ ਸਿੰਗਰ ਰਾਜ ਨਾਲ ਫਰਜੀ ਭਾਈ ਨੂੰ ਕਰਦੇ ਰਹੇ ਸੱਚੀ ਗੱਲ ਫਰਜੀ ਭਾਈ ਨੂੰ ਬੜੇ ਬਦੇ ਬੈਥੇ ਕਰਦੇ ਨੇ ਸਿੰਗਰ ਤੇ ਆ ਜਿਹੜੀ ਨਿੰਟੂ ਵਰਗੇ ਨਹੀਂ ਨਿੰਟੂ ਵਰਗੇੜੀ ਇਹ ਪੀ ਢਿੱਲੋ ਦੇ ਘਰ ਸਾਰੇ ਨੂੰ ਪਤਾ ਲੱਗ ਗਿਆ ਫਾਇਰਿੰਗ ਹੋਈ ਤੇ ਉਹਦੀ ਨਿਊਜ਼ ਕੱਢ ਨੇ ਫਰਮ ਫਰਜੀ ਭਾਈ ਤੁਸੀਂ ਛਿੰਦੇ ਭਾਈ ਨੂੰ ਪੁੱਛ ਕੇ ਕੀਤੀ ਕਿ ਕਿਹਨੂੰ ਪੁੱਛ ਕੇ ਕੀਤੀ ਛਿੰਦੇ ਨਾਲ ਦੀ ਗੱਲ ਕਰ ਗਿਆ ਨੂੰ ਮੈਸੇਜ ਹੈ ਗ੍ਰਿੰਦਰ ਕੇ ਨੂੰ ਮੈਸੇਜ ਕੀਤਾ ਨਹੀਂ ਨਹੀਂ ਮਜ਼ਾਕ ਕਰਦਾ ਕਿਸੇ ਨੂੰ ਮੈਸੇਜ ਨਹੀਂ ਕੀਤਾ ਭਾਜੀਓ ਉਹ ਖਬਰ ਵੇਖੋ ਉਹ ਖਬਰ ਤੇ ਬਾਅਦ ਚ ਆਉਨੇ ਹਜੇ ਰੁਕੋ ਹਾਂ ਹਜੇ ਨਾ ਆਪੋ ਫਿਲਮਾ ਇੱਕ ਮਗਾ ਲਈਏ ਤੁਸੀਂ ਨਾ ਇਹਦਾ ਸ਼ੋਰਟ ਕਾਟ ਮਾਰੋਗੇ ਫਿਰ ਪੋਰਡ ਕਾਟ ਤੇ ਆਪਣਾ ਫਿਰ ਇਦਾਂ ਹੀ ਕਰ ਲੈਂਦੇ ਆ ਹਾਂ ਨਹੀਂ ਨਹੀਂ ਸੌਰੀ ਸਰ ਟੋਪਿਕ ਸੁਣਾਦਾ ਸੌਰੀ ਸ਼ਕਤੀਮਾਨ ਹਾਂ ਅੱਛਾ ਤੁਸੀਂ ਕੀ ਗੱਲ ਕਰਦੇ ਬਈ ਮੈਂ ਗੱਲ ਕਰਦਾ ਪਿਆ ਸੀ ਇਹ ਜਿਹੜੀ ਆਪਣੀ ਇਹ ਬੀਪਰਾਗਦੀ ਬੀਪਰਾਗਦੀ ਬੀਪ੍ਰਾਕਤੀ ਆ ਕਰੋਨਾ ਫਿਰ ਤੇ ਐਹੀ ਗੱਲ ਹੈ ਕਿ ਨਹੀਂ ਯਾਰ ਬੰਦੇ ਨਹੀਂ ਸਹੀ ਅਸੀਂ ਨਹੀਂ ਕਹਿੰਦੇ ਵੀ ਪੰਜਾਬ ਦੇ ਤੁਸੀਂ ਪਾਣੀਆਂ ਦੇ ਮੁੱਦੇ ਚੱਕੋ ਪੰਜਾਬ ਦੇ ਆ ਇਹ ਨਹੀਂ ਦਮੀ ਜਦੋਂ ਆਪਾਂ ਕਹਿੰਦੇ ਨਾ ਵੀ ਇਹ ਮੁੰਡੇ ਕਦੀ ਪੰਜਾਬ ਦੇ ਹੱਕ 'ਚ ਨਹੀਂ ਬੋਲੇ ਇਹ ਤਾਂ ਮੈਂ ਇਹ ਨਹੀਂ ਦਾ ਵੀ ਇਹ ਸਰਕਾਰੀ ਕੰਮਾਂ ਦੇ ਵਿੱਚ ਇਹਨਾਂ ਨੇ ਢਾਂਗ ਨਹੀਂ ਲੜਾਈ ਇਹ ਨਹੀਂ ਮਤਲਬ ਕਿ ਯਾਰ ਤੁਸੀਂ ਕਦੀ ਪੰਜਾਬੀ ਫਿਲਮ ਨਹੀਂ ਕਦੀ ਬਣਾਈ ਕਦੀ ਕੋਈ ਪੰਜਾਬੀ ਗਾਣਾ ਉਸ ਤਰ੍ਹਾਂ ਨਹੀਂ ਬਣਾਇਆ ਤੇ ਸਹੀ ਕਹਦੇ ਵਖਰੋੜ ਨੇ ਹੁਣ ਪੈਸੇ ਦਾ ਯਾਰ ਏ ਵੀ ਪ੍ਰਗ ਪੈਸੇ ਲਿੱਤੇ ਮੁੜ ਗਏ ਨੇ ਕੋਈ ਗਾਣਾ ਇੱਕ ਵਾਰੀ ਸ਼ੇਅਰ ਕੀਤਾ ਨਹੀਂ ਚਲ ਖੈਰ ਏ ਪੈਸੇ ਆ ਗਏ ਹੁਣ ਇਹਨਾਂ ਦੇ ਧੰਦਾ ਵੱਡ ਚੁੱਕਾ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਵੀ ਅਹੀ ਰੂਹ ਨਾਲ ਗਾਣਾ ਗਾੜਾ ਹੈ ਜਾਂ ਲੋਕ ਸਾਡੀ ਵੇਟ ਕਰਦੇ ਨੇ ਇਹ ਹੈਡ ਥੋੜੇ ਜਿ ਮੁੰਡੇ ਇਦਾਂ ਦੇ ਨਾ ਜਦੋਂ ਭਾਵਾ ਲੱਗੇ ਦੇਵ ਕਰੋੜ ਜਾਂ ਕਿਸੇ ਹੋਰ ਦੇਵ ਕਰੋੜ ਤੇ ਬਾਕੀ ਪ੍ਰੋਡਿਊਸਰਾਂ ਨੂੰ ਵੀ ਚਾਹੀਦਾ ਹੈ ਕਿ ਭਾਵਾ ਬੀ ਪ੍ਰਾਗ ਬਰੂਗ ਦੇ ਗਾਣੇ ਸਪੈਸ਼ਲ ਨਹੀਂ ਕਿ ਉਹਦੀ ਕੋਈ ਸਪੈਸ਼ਲ ਆਵਾਜ਼ ਹੈ ਬੜੇ ਪੰਜਾਬ ਚ ਟੈਲੈਂਟਡ ਲੋਕ ਬੈਠੇ ਨੇ ਜੇ ਇਹੋ ਜਿਹੇ ਬੰਦਾ ਕਰਨਾ ਜene ਸ਼ੇਅਰ ਨਹੀਂ ਕਰਨਾ ਤਾਂ ਤੁਸੀਂ ਆਹ ਬੰਦੇ ਕੋ ਗਵਾਲਿਆ ਕਰੋ ਯਾਰ ਬੀ ਪ੍ਰਾਗ ਦਾ ਕੀ ਕੋਈ ਨਾ ਆਪਾਂ ਵੇਡ ਥੋੜੀ ਕਰਦੇ ਬੀ ਪ੍ਰਾਗ ਦੇ ਗਾਣੇ ਦੀ ਬਸ ਆਵਾਜ਼ ਹੀ ਹੈ ਬਹੁਤ ਸੋਹਣੀ ਗੱਲ ਕੀਤੀ ਫਰਸ਼ੀ ਪਾਣੀ ਇਹ ਮੁੰਡੇ ਮੈਂ ਮਾਸਟਰ ਸਲੀਮ ਨਾਲ ਕਈ ਵਾਰੀ ਵੇਖੀ ਜੀ ਖਾੜ ਮੁੰਡਾ ਕਿਰਾਂ ਸੋਹਣਾ ਗਾਉਂ ਕਮਲ ਖਾਨ ਮੁੰਡਾ ਕਿੰਨਾ ਸੋਹਣਾ ਗਾਉਂਦਾ ਹੈ ਹੋਰ ਵੀ ਇਹ ਇਹ ਤੇ ਮੈਂ ਉਹ ਦੱਸਣ ਜਿਹੜੇ ਸਟੇਜ ਤੇ ਸਾਨੂੰ ਪਤਾ ਹੋਵੇ ਪਰ ਇਹਨਾਂ ਦੇ ਨਾਲ ਜੀ ਖਾਨੋਂ ਰੰਦੇ ਨਾਲ ਤੂੰ ਕਦੀ ਵੇਖੀ ਖਾਨ ਸਾਹਿਬ ਹੋਰਾਂ ਦੇ ਨਾਲ ਇੰਨੇ ਟੈਲੈਂਟਡ ਮੁੰਡੇ ਹੁੰਦੇ ਨੇ ਨਾ ਰੇਅਰ ਆ ਬਦਨਾਂ ਸਿੱਖੇ ਸਿੱਖੇ ਮੁੰਡੇ ਸਿੱਖੇ ਮੁੰਡੇ ਜਿਹੜੇ ਵਾਕਈ ਜਿਨ੍ਹਾਂ ਨੂੰ ਮਿਲਿਆ ਹੈ ਗੁੜਤੀ 'ਚ ਪਰ ਆਪਣੇ ਬੰਦੇ ਉਹੀ ਚਿਹਰੇ ਪਿੱਛੇ ਜਾਂਦੇ ਨੇ ਨਾ ਵੀ ਦੇ ਕੋ ਫੇਮ ਹੈ ਇਹਦੀ ਇਨੀ ਲੱਖਾਂ ਦੀ ਮਿਲੀਅਨ ਦੀ ਫੋਲੋਅਰ ਦੀ ਆਡੀਅנס ਹੈ ਧੱਕਾ ਵੀ ਫਿਰ ਚਿੱਤਰ ਵੀ ਉਹਨਾਂ ਕੋ ਪੈਂਦਾ ਮੁੰਡਿਆਂ ਓਹ ਮੈਨੂੰ ਵੀ ਆਪਣੇ ਇਥੇ ਆਪਣੀ ਏਜ ਦੇ ਬੰਦੇ ਚ ਰਹਿਣਾ ਅਸੀਂ ਤਾਂ ਨਹੀਂ ਕਰਦੇ ਬੀ ਪ੍ਰਾਗ ਦੇ ਗਾਣੇ ਦੀ ਵੇਟ ਕੀਤੀ ਹੁਣ ਪਤਾ ਨਹੀਂ ਕੌਣ ਕਰਦਾ ਹੋਵੇਗਾ ਤੁਸੀਂ ਕਿਸੇ ਤੋਂ ਵੀ ਗਾਓ ਉਹ ਗਾਣਾ ਫਿਲਮ ਚ ਚੱਲੇਗਾ ਤੇ